ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਬਜ਼ੁਰਗ ਜਿਸ ਦੀ ਉਮਰ 75 ਸਾਲ ਦੀ ਸੀ, ਉਹ 4 ਸਾਲਾਂ ਬਾਅਦ ਅੱਜ ਆਪਣੇ ਘਰ ਆਇਆ ਹੈ। ਜਿਵੇਂ ਹੀ ਉਹ ਘਰ ਦੇ ਅੰਦਰ ਆਉਂਦਾ ਹੈ ਤਾਂ ਘਰ ਦੇ ਹਾਲਾਤ ਦੇਖ ਕੇ ਉਹ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਜਿਸ ਘਰ ਵਿੱਚ ਕਦੇ ਉਸ ਤੋਂ ਬਿਨਾਂ ਕੁਝ ਵੀ ਨਹੀਂ ਸੀ ਹੁੰਦਾ, ਅੱਜ ਉਹ ਘਰ ਉਸ ਤੋਂ ਬਿਨਾਂ ਵਧੀਆ ਚੱਲ ਰਿਹਾ ਸੀ ਅਤੇ ਘਰ ਦਾ ਸਾਰਾ ਪਰਿਵਾਰ ਆਪਣਾ ਕੰਮ ਚੰਗੀ ਤਰ੍ਹਾਂ ਕਰ ਰਿਹਾ ਸੀ। ਜਿਵੇਂ ਹੀ ਪਰਿਵਾਰ ਵਾਲੇ ਉਸ ਬਜ਼ੁਰਗ ਨੂੰ ਵੇਖਦੇ ਹਨ, ਉਹਨਾਂ ਨੂੰ ਬਿਲਕੁਲ ਵੀ ਯਕੀਨ ਨਹੀਂ ਆਉਂਦਾ ਕਿ ਇਹ ਵਾਪਿਸ ਆ ਗਿਆ। ਕੌਣ ਸੀ ਉਹ ਬਜ਼ੁਰਗ ਇਨਸਾਨ? ਉਹ 4 ਸਾਲ ਕਿੱਥੇ ਸੀ? ਉਹਦੇ ਪਰਿਵਾਰ ਵਾਲੇ ਕਿਉਂ ਨਹੀਂ ਯਕੀਨ ਕਰ ਰਹੇ ਸਨ ਕਿ ਉਹ ਵਾਪਿਸ ਆ ਗਿਆ? ਪੂਰੀ ਸੱਚਾਈ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਇਹ ਕਹਾਣੀ ਚੰਡੀਗੜ੍ਹ ਦੇ ਰਹਿਣ ਵਾਲੇ ਲਖਵਿੰਦਰ ਸਿੰਘ ਦੀ ਹੈ। ਜਵਾਨੀ ਵੇਲੇ ਲਖਵਿੰਦਰ ਸਿੰਘ ਆਪਣੇ ਘਰ ਤੋਂ ਭੱਜ ਕੇ ਆਇਆ ਸੀ। ਉਸਨੇ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾ ਲਿਆ ਸੀ ਤੇ ਆ ਕੇ ਉਹ ਚੰਡੀਗੜ੍ਹ ਕਿਰਾਏ ਦੇ ਘਰ ਵਿੱਚ ਰਹਿਣ ਲੱਗ ਗਏ ਸਨ। ਉਹ ਚੰਡੀਗੜ੍ਹ ਵਿੱਚ ਹੀ ਨੌਕਰੀ ਕਰਦਾ ਸੀ ਅਤੇ ਨੌਕਰੀ ਤੋਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਲਖਵਿੰਦਰ ਸਿੰਘ ਦੇ ਵਿਆਹ ਤੋਂ ਲਗਭਗ 12 ਸਾਲ ਤੱਕ ਉਹਨਾਂ ਦੀ ਘਰਵਾਲੀ ਦੇ ਕੋਈ ਬੱਚਾ ਨਹੀਂ ਸੀ ਹੋਇਆ। ਬਾਅਦ ਵਿੱਚ ਇੱਕ ਧੀ ਤੇ ਇੱਕ ਪੁੱਤਰ ਹੋਇਆ। ਇਸੇ ਕਰਕੇ ਲਖਵਿੰਦਰ ਸਿੰਘ ਦੀ ਉਮਰ ਹੁਣ ਕਾਫੀ ਹੋ ਗਈ ਸੀ। ਉਸ ਦਾ ਪੁੱਤਰ ਵੱਡਾ ਹੋ ਗਿਆ ਸੀ, ਜਿਸ ਦੀ ਉਮਰ ਲਗਭਗ 25 ਸਾਲ ਹੈ। ਪਰ ਉਹ ਅਜੇ ਵੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ ਹੈ, ਇੱਧਰ-ਉੱਧਰ ਅਵਾਰਾਗਰਦੀ ਕਰਦਾ ਰਹਿੰਦਾ ਹੈ। ਉਸ ਦੀ ਇੱਕ ਧੀ ਵੀ ਹੈ, ਜਿਸ ਦੀ ਉਮਰ 22 ਸਾਲਾਂ ਦੀ ਹੈ। ਉਹਦੇ ਪੁੱਤ ਨੂੰ ਹੁਣ ਕੰਮ ਧੰਦਾ ਕਰਨਾ ਚਾਹੀਦਾ ਹੈ, ਪਰ ਉਹ ਕੋਈ ਵੀ ਕੰਮ ਧੰਦਾ ਨਹੀਂ ਸੀ ਕਰਦਾ। ਇੱਕ ਦਿਨ ਸ਼ਾਮ ਵੇਲੇ ਜਦੋਂ ਲਖਵਿੰਦਰ ਸਿੰਘ ਆਪਣੇ ਘਰ ਵਿੱਚ ਬੈਠਾ ਹੋਇਆ ਸੀ, ਉਦੋਂ ਹੀ ਉਹਦਾ ਪੁੱਤ ਬਾਹਰੋਂ ਆਉਂਦਾ ਹੈ, ਜਿਸ ਨੇ ਡਰਿੰਕ ਵੀ ਕਰ ਰੱਖੀ ਸੀ। ਹੁਣ ਜਦੋਂ ਲਖਵਿੰਦਰ ਸਿੰਘ ਇਹ ਦੇਖਦਾ ਹੈ
ਕਿ ਉਸ ਦਾ ਪੁੱਤ ਡਰਿੰਕ ਦੇ ਨਸ਼ੇ ਵਿੱਚ ਧੁੱਤ ਹੋਇਆ ਪਿਆ ਹੈ, ਤਾਂ ਉਹ ਉਸ ਨੂੰ ਧਮਕਾਉਣ ਲੱਗਦਾ ਹੈ। ਪਰ ਉਸ ਦਾ ਪੁੱਤ ਉਲਟਾ ਆਪਣੇ ਪਿਓ ਦਾ ਹੱਥ ਫੜ ਲੈਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਡੈਡੀ, ਮੇਰੇ ਨਾਲ ਫਾਲਤੂ ਗੱਲ ਕਰਨ ਦੀ ਕੋਈ ਲੋੜ ਨਹੀਂ। ਜੇ ਤੁਸੀਂ ਜ਼ਿਆਦਾ ਬੋਲਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਦੇਖਿਓ ਮੈਂ ਕੀ ਕਰਦਾ ਹਾਂ ਤੁਹਾਡੇ ਨਾਲ। ਆਪਣੇ ਪੁੱਤ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਲਖਵਿੰਦਰ ਸਿੰਘ ਚੁੱਪ ਕਰ ਜਾਂਦਾ ਹੈ, ਕਿਉਂਕਿ ਉਹ ਹੁਣ ਕਾਫੀ ਬਜ਼ੁਰਗ ਹੋ ਗਿਆ ਸੀ। ਉਹ ਸਾਰੀ ਰਾਤ ਇਸ ਸਭ ਦੇ ਬਾਰੇ ਸੋਚਦਾ ਰਹਿੰਦਾ ਹੈ ਕਿ ਮੇਰਾ ਪੁੱਤ ਕੋਈ ਕੰਮ ਧੰਦਾ ਤਾਂ ਕਰਦਾ ਨਹੀਂ, ਉਲਟਾ ਆਪਣੀ ਮੰਮੀ ਤੋਂ ਪੈਸੇ ਲੈ ਕੇ ਹੁਣ ਉਹ ਵੀ ਦਾਰੂ ਵਿੱਚ ਉਡਾਉਣ ਲੱਗਿਆ। ਇਹ ਗੱਲ ਅੰਦਰੋਂ ਹੀ ਅੰਦਰੋਂ ਉਸ ਦੇ ਦਿਲ ਨੂੰ ਲੱਗ ਜਾਂਦੀ ਹੈ। ਇਸੇ ਕਰਕੇ ਉਹ ਕਾਫੀ ਦੁਖੀ ਤੇ ਪਰੇਸ਼ਾਨ ਰਹਿਣ ਲੱਗਦਾ ਹੈ। ਥੋੜ੍ਹੇ ਦਿਨਾਂ ਬਾਅਦ ਲਖਵਿੰਦਰ ਸਿੰਘ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਇਹ ਹੁਣ 4 ਵਾਰ ਹੋ ਚੁੱਕਾ ਸੀ ਕਿ ਉਸ ਨੂੰ ਆਪਣੀ ਨੌਕਰੀ ਬਦਲਣੀ ਪਈ ਸੀ। ਲਖਵਿੰਦਰ ਸਿੰਘ ਫੈਕਟਰੀ ਵਿੱਚ ਜਿਹੜਾ ਉਹ ਕੰਮ ਕਰਦਾ ਸੀ, ਉਹ ਜਗ੍ਹਾ ਹੁਣ ਮਸ਼ੀਨਾਂ ਨੇ ਲੈ ਲਈ ਸੀ। ਮਸ਼ੀਨਾਂ ਆਉਣ ਦੀ ਵਜ੍ਹਾ ਕਰਕੇ ਉੱਥੋਂ ਦੇ ਕਾਫੀ ਸਾਰੇ ਕੰਮ ਕਰਨ ਵਾਲਿਆਂ ਨੂੰ ਕੱਢ ਦਿੱਤਾ ਜਾਂਦਾ ਹੈ। ਇਸੇ ਕਰਕੇ ਉਸ ਦਾ ਕੰਮ ਵੀ ਛੁੱਟ ਜਾਂਦਾ ਹੈ। ਨੌਕਰੀ ਵਿੱਚੋਂ ਕੱਢੇ ਜਾਣ ਤੋਂ ਬਾਅਦ ਲਖਵਿੰਦਰ ਸਿੰਘ ਥੱਕਿਆ ਹਾਰਿਆ ਫੈਕਟਰੀ ਵਿੱਚੋਂ ਬਾਹਰ ਆਉਂਦਾ ਤੇ ਬਾਹਰ ਆ ਕੇ ਚਾਹ ਦੀ ਦੁਕਾਨ ਉੱਤੇ ਬੈਠ ਜਾਂਦਾ ਹੈ। ਉਹ ਉੱਥੇ ਬੈਠਾ ਆਉਂਦੇ ਜਾਂਦੇ ਲੋਕਾਂ ਨੂੰ ਦੇਖ ਰਿਹਾ ਸੀ ਤੇ ਅੰਦਰ ਹੀ ਅੰਦਰ ਉਸ ਨੂੰ ਬਹੁਤ ਸਾਰੇ ਫਿਕਰ ਵੱਢ-ਵੱਢ ਖਾ ਰਹੇ ਸਨ। ਉਹ ਬਾਰ-ਬਾਰ ਆਪਣੇ ਘਰ ਦੀਆਂ ਪਰੇਸ਼ਾਨੀਆਂ ਬਾਰੇ ਸੋਚਦਾ ਹੈ, ਆਪਣੇ ਬਾਰੇ ਵਿੱਚ ਸੋਚਦਾ ਹੈ, ਪਰ ਜੋ ਕੁਝ ਵੀ ਹੋ ਰਿਹਾ ਸੀ ਉਹ ਹਕੀਕਤ ਸੀ ਤੇ ਹਕੀਕਤ ਨੂੰ ਤਾਂ ਮੰਨਣਾ ਹੀ ਪੈਣਾ ਸੀ। ਕਾਫੀ ਟਾਈਮ ਉੱਥੇ ਬੈਠਣ ਤੋਂ ਬਾਅਦ ਉਹ ਆਪਣੀ ਜੇਬ ਵਿੱਚੋਂ ਆਪਣਾ ਫੋਨ ਕੱਢਦਾ ਹੈ ਤੇ ਆਪਣੇ ਦੋਸਤ ਨੂੰ ਫੋਨ ਕਰਕੇ ਪੁੱਛਣ ਲੱਗਦਾ ਹੈ ਕਿ ਕਿਤੇ ਇੱਧਰ-ਉੱਧਰ ਉਸ ਨੂੰ ਕੰਮ ਮਿਲ ਜਾਵੇ। ਉਸ ਦਾ ਇੱਕ ਦੋਸਤ ਉਸ ਨੂੰ ਆਪਣੇ ਕੋਲ ਗੰਗਾ ਨਗਰ ਆਉਣ ਲਈ ਕਹਿੰਦਾ ਹੈ। ਉਹ ਦੱਸਦਾ ਕਿ ਇੱਥੇ ਆ ਜਾ, ਇੱਥੇ ਇੱਕ ਬਹੁਤ ਵੱਡੀ ਫੈਕਟਰੀ ਹੈ ਜਿਸ ਵਿੱਚ ਕੋਈ ਵੀ ਮਸ਼ੀਨ ਨਹੀਂ, ਤੈਨੂੰ ਆਸਾਨੀ ਨਾਲ ਕੰਮ ਮਿਲ ਜਾਵੇਗਾ। ਇੱਥੇ ਤੈਨੂੰ ਰਹਿਣ ਲਈ ਕਮਰਾ ਵੀ ਮਿਲ ਜਾਊ, ਤੂੰ ਆਰਾਮ ਨਾਲ ਰਹਿ ਸਕਦਾ ਹੈ। ਇਹ ਗੱਲ 'ਤੇ ਸੋਚ ਵਿਚਾਰ ਕਰਨ ਲੱਗਦਾ ਹੈ, ਕਿਉਂਕਿ ਚੰਡੀਗੜ੍ਹ ਵਿੱਚ ਉਸ ਦਾ ਪਰਿਵਾਰ ਸੀ ਤੇ ਉਸ ਦਾ ਦੋਸਤ ਉਸ ਨੂੰ ਗੰਗਾ ਨਗਰ ਬੁਲਾ ਰਿਹਾ ਸੀ। ਉਹ ਆਪਣੇ ਮਿੱਤਰ ਨੂੰ ਕਹਿੰਦਾ ਕਿ ਮੈਂ 4-5 ਦਿਨਾਂ ਵਿੱਚ ਸੋਚ ਕੇ ਤੈਨੂੰ ਦੱਸਦਾ ਹਾਂ। ਆਪਣੀਆਂ ਹੀ ਸੋਚਾਂ ਵਿੱਚ ਗੁੰਮ ਹੋਇਆ ਲਖਵਿੰਦਰ ਸਿੰਘ ਆਪਣੇ ਘਰ ਵੱਲ ਜਾਣ ਲੱਗਦਾ ਹੈ। ਘਰ ਵਿੱਚ ਉਸ ਦੀ ਘਰਵਾਲੀ ਤੇ ਉਸ ਦੀ ਬੇਟੀ ਉਸ ਦੀ ਉਡੀਕ ਕਰ ਰਹੀਆਂ ਸਨ। ਘਰਵਾਲੀ ਉਸ ਨੂੰ ਚਾਹ ਪਾਣੀ ਦਿੰਦੀ ਹੈ। ਲਖਵਿੰਦਰ ਸਿੰਘ ਦੀ ਬੇਟੀ ਉਸ ਨੂੰ ਪੁੱਛਣ ਲੱਗਦੀ ਹੈ ਕਿ ਡੈਡੀ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕੀਤਾ ਕਿ ਨਹੀਂ? ਮੈਂ ਮੋਬਾਇਲ ਲੈਣਾ ਚਾਹੁੰਦੀ ਹਾਂ ਜਿਹੜਾ ਮੇਰੀ ਫਰੈਂਡ ਦੇ ਕੋਲ ਹੈ। ਇਹ ਸੁਣ ਕੇ ਲਖਵਿੰਦਰ ਸਿੰਘ ਉਸ ਨੂੰ ਕਹਿੰਦਾ ਕਿ ਅਜੇ ਤਾਂ ਪੈਸਿਆਂ ਦਾ ਕੋਈ ਇੰਤਜ਼ਾਮ ਨਹੀਂ ਹੋਇਆ ਧੀਏ। ਤੂੰ ਐਂ ਕਰ, 3 ਮਹੀਨੇ ਹੋਰ ਖੜ੍ਹ ਜਾ, ਫਿਰ ਮੈਂ ਤੈਨੂੰ ਮੋਬਾਇਲ ਦਵਾ ਦੇਵਾਂਗਾ। ਇਹ ਸੁਣ ਕੇ ਲਖਵਿੰਦਰ ਸਿੰਘ ਦੀ ਕੁੜੀ ਗੁੱਸੇ ਹੋ ਕੇ ਉੱਥੋਂ ਚਲੀ ਜਾਂਦੀ ਹੈ। ਉਦੋਂ ਹੀ ਉਸ ਦਾ ਮੁੰਡਾ ਵੀ ਬਾਹਰੋਂ ਆਉਂਦਾ ਤੇ ਉਹ ਵੀ ਉਸ ਤੋਂ ਕੁਝ ਪੈਸੇ ਮੰਗਣ ਲੱਗਦਾ ਹੈ। ਉਸ ਦਾ ਪੁੱਤ ਕਹਿਣ ਲੱਗਦਾ ਕਿ ਮੈਂ ਆਪਣੇ ਦੋਸਤਾਂ ਨਾਲ ਘੁੰਮਣ ਜਾਣਾ ਹੈ, ਮੈਨੂੰ ਕੁਝ ਪੈਸੇ ਦਿਓ। ਲਖਵਿੰਦਰ ਸਿੰਘ ਉਸ ਨੂੰ ਕਹਿੰਦਾ ਕਿ ਮੇਰੇ ਕੋਲ ਅਜੇ ਕੋਈ ਪੈਸੇ ਨਹੀਂ। ਇਹ ਸੁਣ ਕੇ ਉਹਦਾ ਮੁੰਡਾ ਵੀ ਬੁੜਬੁੜ ਕਰਕੇ ਚਲਾ ਜਾਂਦਾ ਹੈ। ਉਸ ਦੇ ਚਲੇ ਜਾਣ ਤੋਂ ਬਾਅਦ ਲਖਵਿੰਦਰ ਸਿੰਘ ਆਪਣੀ ਘਰਵਾਲੀ ਨਾਲ ਗੱਲਾਂ ਕਰਨ ਲੱਗਦਾ ਹੈ। ਉਹ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਇਸ ਤਰ੍ਹਾਂ ਕਿਵੇਂ ਚੱਲੇਗਾ ਹੁਣ? ਆਪਣਾ ਪੁੱਤ ਕਾਫ਼ੀ ਵੱਡਾ ਹੋ ਗਿਆ ਹੈ, ਜੇ ਉਹ ਹੁਣ ਕੰਮ ਨਹੀਂ ਕਰੇਗਾ ਤਾਂ ਫਿਰ ਉਹਦਾ ਸਮਾਂ ਕਿਵੇਂ ਬਤੀਤ ਹੋਵੇਗਾ? ਪਤੀ-ਪਤਨੀ ਦੋਨੋਂ ਇਹ ਸਭ ਕੁਝ ਸੋਚ ਕੇ ਪਰੇਸ਼ਾਨ ਹੋ ਜਾਂਦੇ ਹਨ। ਉਸਦੀ ਪਤਨੀ ਤੋਂ ਵੀ ਆਪਣੇ ਘਰ ਦੇ ਹਾਲਾਤ ਲੁਕੇ ਨਹੀਂ ਸਨ। ਪਰ ਉਹ ਕਰ ਵੀ ਕੀ ਸਕਦੀ ਸੀ? ਧੀ ਵੱਡੀ ਹੋ ਰਹੀ ਸੀ, ਉਸਦਾ ਵੀ ਵਿਆਹ ਕਰਨਾ ਸੀ ਤੇ ਪੁੱਤ ਵੀ ਕੋਈ ਕੰਮ ਨਹੀਂ ਸੀ ਕਰ ਰਿਹਾ। ਜੋ ਵੀ ਪੈਸੇ ਮਿਲਦੇ ਉਹ ਨਸ਼ੇ ਵਿੱਚ ਖਰਚ ਕਰ ਦਿੰਦਾ। ਸਾਰੀ ਰਾਤ ਲਖਵਿੰਦਰ ਸਿੰਘ ਇਸੇ ਗੱਲ ਬਾਰੇ ਸੋਚਦਾ ਰਹਿੰਦਾ। ਫਿਰ ਉਸਨੇ ਇੱਕ ਫੈਸਲਾ ਲਿਆ ਸੀ। ਉਹ ਆਪਣੀ ਪਤਨੀ ਨੂੰ ਸਭ ਕੁਝ ਦੱਸ ਕੇ ਉਸੇ ਤਰ੍ਹਾਂ ਤਿਆਰ ਹੋ ਕੇ ਘਰੋਂ ਨਿਕਲ ਜਾਂਦਾ ਜਿਵੇਂ ਹਰ ਰੋਜ਼ ਨੌਕਰੀ ਤੇ ਜਾਂਦਾ ਸੀ। ਜਦੋਂ ਸ਼ਾਮ ਹੋ ਜਾਂਦੀ ਹੈ ਤਾਂ ਲਖਵਿੰਦਰ ਸਿੰਘ ਘਰ ਨਹੀਂ ਆਉਂਦਾ। ਉਸਦੀ ਪਤਨੀ ਆਪਣੇ ਪੁੱਤ ਨੂੰ ਕਹਿਣ ਲੱਗਦੀ ਹੈ ਕਿ ਆਪਣੇ ਡੈਡੀ ਨੂੰ ਫੋਨ ਕਰਕੇ ਪੁੱਛ, ਉਹ ਆਏ ਕਿਉਂ ਨਹੀਂ ਹਜੇ ਤੱਕ? ਪਹਿਲਾਂ ਤਾਂ ਉਸਦਾ ਪੁੱਤ ਟਾਲ-ਮਟੋਲ ਕਰ ਦਿੰਦਾ ਹੈ। ਪਰ ਜਦੋਂ ਇੱਕ ਘੰਟਾ ਹੋਰ ਹੋ ਜਾਂਦਾ ਤੇ ਲਖਵਿੰਦਰ ਸਿੰਘ ਅਜੇ ਵੀ ਨਹੀਂ ਆਉਂਦਾ ਤਾਂ ਉਹ ਵੀ ਥੋੜ੍ਹਾ ਜਿਹਾ ਪਰੇਸ਼ਾਨ ਹੋ ਜਾਂਦਾ ਹੈ। ਉਹ ਆਪਣਾ ਫੋਨ ਚੱਕ ਕੇ ਲਖਵਿੰਦਰ ਸਿੰਘ ਨੂੰ ਫੋਨ ਕਰਦਾ ਹੈ। ਜਿਵੇਂ ਹੀ ਉਹ ਨੰਬਰ ਲਗਾਉਂਦਾ ਤਾਂ ਫੋਨ ਬੰਦ ਆਉਂਦਾ ਹੈ ਤੇ ਉਹ ਆਪਣੀ ਮਾਂ ਨੂੰ ਦੱਸਦਾ ਕਿ ਡੈਡੀ ਦਾ ਫੋਨ ਤਾਂ ਬੰਦ ਆ ਰਿਹਾ ਹੈ। ਉਸਦੇ ਚਿਹਰੇ ਉੱਤੇ ਘਬਰਾਹਟ ਸਾਫ਼ ਦਿਖਾਈ ਦੇ ਰਹੀ ਸੀ। ਉਹ ਸੋਚਣ ਲੱਗਦਾ ਕਿ ਕਿਤੇ ਡੈਡੀ ਨਾਲ ਕੁਝ ਹੋ ਤਾਂ ਨਹੀਂ ਗਿਆ। ਉਸ ਤੋਂ ਬਾਅਦ ਲਖਵਿੰਦਰ ਸਿੰਘ ਦੀ ਪਤਨੀ ਆਪਣੇ ਪੁੱਤ ਨੂੰ ਉਸ ਫੈਕਟਰੀ ਵਿੱਚ ਭੇਜਦੀ ਹੈ ਜਿੱਥੇ ਲਖਵਿੰਦਰ ਸਿੰਘ ਨੌਕਰੀ ਕਰਦਾ ਸੀ। ਪੁੱਤ ਭੱਜਿਆ-ਭੱਜਿਆ ਫੈਕਟਰੀ ਵਿੱਚ ਜਾਂਦਾ ਹੈ, ਪਰ ਜਿਵੇਂ ਹੀ ਉੱਥੇ ਜਾ ਕੇ ਲਖਵਿੰਦਰ ਬਾਰੇ ਪਤਾ ਕਰਦਾ ਹੈ ਤਾਂ ਉਸਨੂੰ ਪਤਾ ਲੱਗਦਾ ਕਿ ਉਹਨਾਂ ਨੂੰ ਤਾਂ ਕੱਲ੍ਹ ਹੀ ਫੈਕਟਰੀ ਵਿੱਚੋਂ ਕੱਢ ਦਿੱਤਾ ਗਿਆ ਸੀ ਅਤੇ ਅੱਜ ਉਹ ਸਵੇਰ ਦੇ ਆਏ ਹੀ ਨਹੀਂ। ਇਹ ਸੁਣ ਕੇ ਪੁੱਤ ਦੇ ਹੋਸ਼ ਉੱਡ ਜਾਂਦੇ ਹਨ। ਉਹ ਸੋਚਣ ਲੱਗਦਾ ਕਿ ਪਤਾ ਨਹੀਂ ਮੇਰੇ ਡੈਡੀ ਕਿੱਥੇ ਚਲੇ ਗਏ। ਉਹਨਾਂ ਦਾ ਘਰ ਲਖਵਿੰਦਰ ਸਿੰਘ ਦੀ ਕਮਾਈ ਨਾਲ ਹੀ ਚੱਲਦਾ ਸੀ। ਉਹ ਕਾਫੀ ਘਬਰਾਇਆ ਹੋਇਆ ਸੀ ਅਤੇ ਆਪਣੇ ਘਰ ਵਾਪਿਸ ਆ ਜਾਂਦਾ ਹੈ। ਉਹ ਘਰ ਵਿੱਚ ਆ ਕੇ ਆਪਣੀ ਮੰਮੀ ਨੂੰ ਦੱਸਦਾ ਕਿ ਡੈਡੀ ਜੀ ਤਾਂ ਅੱਜ ਉੱਥੇ ਗਏ ਹੀ ਨਹੀਂ, ਕੱਲ੍ਹ ਹੀ ਉਹਨਾਂ ਨੂੰ ਫੈਕਟਰੀ ਵਿੱਚੋਂ ਨੌਕਰੀ 'ਚੋਂ ਕੱਢ ਦਿੱਤਾ ਗਿਆ ਸੀ। ਸਾਰੇ ਘਰ ਵਿੱਚ ਮਾਤਮ ਛਾ ਗਿਆ। ਉਹ ਸਾਰੇ ਬਹੁਤ ਹੀ ਪਰੇਸ਼ਾਨ ਹੋ ਗਏ ਸਨ। ਉਹ ਇੱਧਰ-ਉੱਧਰ ਲਖਵਿੰਦਰ ਸਿੰਘ ਨੂੰ ਭਾਲਣ ਲੱਗਦੇ ਹਨ, ਜਿੱਥੇ ਪਹਿਲਾਂ ਕਦੇ ਉਹ ਜਾਂਦਾ ਹੁੰਦਾ ਸੀ, ਪਰ ਉਹਨਾਂ ਨੂੰ ਕਿਤੋਂ ਵੀ ਕੁਝ ਵੀ ਪਤਾ ਨਹੀਂ ਲੱਗਦਾ। ਉਹ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਵੀ ਫੋਨ ਕਰਕੇ ਪਤਾ ਕਰਦੇ ਹਨ ਕਿ ਕਿਤੇ।
ਉਹ ਉੱਥੇ ਤਾਂ ਨਹੀਂ ਗਿਆ, ਪਰ ਹਰ ਪਾਸਿਓਂ ਉਹਨਾਂ ਨੂੰ ਇਹੀ ਪਤਾ ਲੱਗਦਾ ਕਿ ਉਹ ਇੱਥੇ ਨਹੀਂ ਆਏ। ਇੰਨਾ ਜਾਣਨ ਤੋਂ ਬਾਅਦ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਏ ਸਨ। ਉਹਨਾਂ ਦੀ ਸਾਰੀ ਰਾਤ ਇਸੇ ਤਰ੍ਹਾਂ ਲੰਘ ਜਾਂਦੀ ਹੈ। ਅਗਲੇ ਦਿਨ ਸਵੇਰ ਹੁੰਦੀ ਹੈ, ਪਰ ਲਖਵਿੰਦਰ ਸਿੰਘ ਘਰ ਵਾਪਸ ਨਹੀਂ ਸੀ ਆਇਆ ਤੇ ਇਹ ਗੱਲ ਸਾਰੇ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਡਰਾ ਰਹੀ ਸੀ। ਲਖਵਿੰਦਰ ਸਿੰਘ ਦੀ ਘਰਵਾਲੀ ਸਵੇਰੇ ਉਸ ਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਵਾਉਣ ਲਈ ਪੁਲਿਸ ਸਟੇਸ਼ਨ ਚਲੀ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇਕੱਲੀ ਹੀ ਰਿਪੋਰਟ ਲਿਖਵਾ ਕੇ ਆਵਾਂਗੀ। ਹੁਣ ਤੱਕ ਦੁਪਹਿਰ ਹੋ ਗਈ ਸੀ। ਉਹ ਆਪਣੇ ਘਰ ਵਾਪਸ ਆ ਗਈ ਸੀ, ਪਰ ਹਜੇ ਤੱਕ ਵੀ ਲਖਵਿੰਦਰ ਸਿੰਘ ਦੀ ਕੋਈ ਖਬਰ ਨਹੀਂ ਸੀ ਆਈ। ਪੁੱਤ ਨੂੰ ਹੁਣ ਆਪਣੇ ਡੈਡੀ ਦੀ ਬਹੁਤ ਹੀ ਘਾਟ ਮਹਿਸੂਸ ਹੋ ਰਹੀ ਸੀ, ਕਿਉਂਕਿ ਜਦੋਂ ਡੈਡੀ ਸੀ ਉਦੋਂ ਕੋਈ ਵੀ ਚਿੰਤਾ ਨਹੀਂ ਸੀ। ਪਰ ਹੁਣ ਉਸ ਨੂੰ ਪੈਸੇ ਦਾ ਹਿਸਾਬ ਕਿਤਾਬ ਵੀ ਦੇਖਣਾ ਪਵੇਗਾ, ਕਮਾਉਣਾ ਪਵੇਗਾ, ਕਿਉਂਕਿ 5 ਦਿਨਾਂ ਬਾਅਦ ਹੀ ਘਰ ਦੀ ਕਿਸ਼ਤ ਸੀ, ਉਸ ਦਾ ਕਿਰਾਇਆ ਵੀ ਦੇਣਾ ਸੀ, ਘਰ ਵਿੱਚ ਸੌਦਾ ਪਾਣੀ ਵੀ ਖਤਮ ਹੋਣ ਵਾਲਾ ਸੀ ਤੇ ਉਹ ਵੀ ਲੈ ਕੇ ਆਉਣਾ ਸੀ। ਇਹ ਸਭ ਸੋਚ ਕੇ ਦੋਨੋਂ ਜਵਾਕ ਪਰੇਸ਼ਾਨ ਹੋਣ ਲੱਗਦੇ ਹਨ। ਮਾਂ ਵੀ ਇਹੀ ਸਭ ਕੁਝ ਸੋਚ ਰਹੀ ਹੁੰਦੀ ਹੈ। ਸਭ ਦਾ ਰੋ ਰੋ ਕੇ ਬੁਰਾ ਹਾਲ ਸੀ। ਮਾਂ ਆਪਣੇ ਪੁੱਤ ਨੂੰ ਸਮਝਾਉਂਦੀ ਹੈ ਕਿ ਹੁਣ ਪਰਿਵਾਰ ਨੂੰ ਚਲਾਉਣ ਲਈ ਤੈਨੂੰ ਹੀ ਕੁਝ ਕਰਨਾ ਪਵੇਗਾ। ਉਹ ਪੁੱਤ ਜੋ ਕੱਲ੍ਹ ਤੱਕ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ, ਅੱਜ ਅਚਾਨਕ ਉਸ ਉੱਤੇ ਸਾਰੀ ਜ਼ਿੰਮੇਵਾਰੀ ਪੈ ਗਈ ਸੀ। ਉਸ ਨੂੰ ਇੱਕ ਨੌਕਰੀ ਚਾਹੀਦੀ ਸੀ ਤੇ ਕੁਝ ਪੈਸੇ ਐਡਵਾਂਸ ਵਿੱਚ ਵੀ ਚਾਹੀਦੇ ਸਨ। ਉਹ ਆਪਣੇ ਲਈ ਇੱਕ ਨੌਕਰੀ ਲੱਭਣ ਲੱਗਦਾ ਹੈ। ਇੱਕ ਦੁਕਾਨ ਦੇ ਅੱਗੇ ਪੋਸਟਰ ਲੱਗਿਆ ਸੀ ਕਿ ਸਾਨੂੰ ਇੱਕ ਲੜਕੇ ਦੀ ਜ਼ਰੂਰਤ ਹੈ। ਉਹ ਦੁਕਾਨ ਦੇ ਅੰਦਰ ਜਾਂਦਾ ਹੈ ਤੇ ਜਾ ਕੇ ਦੁਕਾਨ ਦੇ ਮਾਲਕ ਨਾਲ ਗੱਲ ਕਰਨ ਲੱਗਦਾ ਹੈ। ਦੁਕਾਨ ਦਾ ਮਾਲਕ ਉਸ ਨੂੰ ਨੌਕਰੀ ਤੇ ਰੱਖਣ ਲਈ ਤਾਂ ਤਿਆਰ ਸੀ, ਪਰ ਉਹ ਉਹਦੇ ਬਾਰੇ ਜਾਣਕਾਰੀ ਇਕੱਠੀ ਕਰਦਾ ਹੈ। ਉਹਦੇ ਪਰਿਵਾਰ ਬਾਰੇ ਪੁੱਛਣ ਲੱਗਦਾ ਹੈ। ਮੁੰਡਾ ਆਪਣੇ ਪਰਿਵਾਰ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੰਦਾ ਹੈ। ਉਹ ਕਹਿੰਦਾ ਕਿ ਮੇਰੇ ਪਿਤਾ ਜੀ ਪਹਿਲਾਂ ਫੈਕਟਰੀ ਵਿੱਚ ਕੰਮ ਕਰਦੇ ਸਨ, ਪਰ ਅਚਾਨਕ ਹੀ ਉਹ ਘਰ ਵਿੱਚੋਂ ਕਿਤੇ ਚਲੇ ਗਏ ਹਨ। ਅਸੀਂ ਉਹਨਾਂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪੁਲਿਸ ਵਿੱਚ ਵੀ ਰਿਪੋਰਟ ਦਰਜ ਕਰਵਾ ਦਿੱਤੀ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ। ਘਰ ਦਾ ਪੁੱਤ ਹੋਣ ਦੇ ਨਾਤੇ ਹੁਣ ਮੇਰਾ ਫਰਜ਼ ਬਣਦਾ ਹੈ ਮੈਂ ਉਹਨਾਂ ਜ਼ਿੰਮੇਵਾਰੀਆਂ ਨੂੰ ਚੱਕਾਂ। ਇਸ ਲਈ ਮੈਂ ਇਹ ਨੌਕਰੀ ਕਰਨੀ ਚਾਹੁੰਦਾ ਹਾਂ। ਮੈਨੂੰ ਇਸ ਨੌਕਰੀ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਦੁਕਾਨਦਾਰ ਉਸ ਦੀਆਂ ਗੱਲਾਂ ਸੁਣ ਕੇ ਉਸ ਨੂੰ ਕੰਮ ਉੱਤੇ ਰੱਖ ਲੈਂਦਾ ਹੈ। ਦੂਜੇ ਪਾਸੇ ਲਖਵਿੰਦਰ ਸਿੰਘ ਦੀ ਧੀ ਵੀ ਹੁਣ ਬੱਚਿਆਂ ਨੂੰ ਪੜ੍ਹਾਉਣ ਲੱਗ ਜਾਂਦੀ ਹੈ। ਉਹ ਮੋਬਾਈਲ ਦਾ ਸੁਪਨਾ ਭੁੱਲ ਕੇ ਘਰ ਨੂੰ ਚਲਾਉਣ ਵਿੱਚ ਮਦਦ ਕਰਨਾ ਚਾਹੁੰਦੀ ਸੀ। ਉਹ ਆਪਣੀ ਮੰਮੀ ਨਾਲ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਣ ਲੱਗਦੀ ਹੈ। ਲਖਵਿੰਦਰ ਸਿੰਘ ਦੀ ਪਤਨੀ ਨੇ ਸਿਲਾਈ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਦੀ ਧੀ ਵੀ ਆਪਣੀ ਮੰਮੀ ਦੇ ਸਿਲਾਈ ਦੇ ਕੰਮ ਵਿੱਚ ਮਦਦ ਕਰਨ ਲੱਗੀ। ਹੌਲੀ-ਹੌਲੀ ਸਮਾਂ ਲੰਘਦਾ ਜਾਂਦਾ, ਪਰ ਅਜੇ ਵੀ ਲਖਵਿੰਦਰ ਸਿੰਘ ਦੇ ਬਾਰੇ ਵਿੱਚ ਕੁਝ ਵੀ ਪਤਾ ਨਹੀਂ ਸੀ ਲੱਗਿਆ। ਪਰਿਵਾਰ ਦੀ ਹਾਲਤ ਤਾਂ ਹੁਣ ਪਹਿਲਾਂ ਨਾਲੋਂ ਠੀਕ ਹੋ ਗਈ ਸੀ, ਕਿਉਂਕਿ ਪਹਿਲਾਂ ਤਾਂ ਸਿਰਫ ਲਖਵਿੰਦਰ ਸਿੰਘ ਹੀ ਕਮਾਉਂਦਾ ਸੀ ਤੇ ਬਾਕੀ ਸਾਰੇ ਵਿਹਲੇ ਸਨ। ਪਰ ਹੁਣ ਪਰਿਵਾਰ ਦੇ ਸਾਰੇ ਮੈਂਬਰ ਆਪਣਾ-ਆਪਣਾ ਯੋਗਦਾਨ ਦੇ ਰਹੇ ਸਨ। ਘਰ ਵਿੱਚ ਤਿੰਨ ਜਣੇ ਕਮਾਉਣ ਵਾਲੇ ਹੋ ਗਏ ਸਨ। ਜਦੋਂ ਵੀ ਤਿੰਨੇ ਇਕੱਠੇ ਹੋ ਕੇ ਬਹਿੰਦੇ, ਉਹਨਾਂ ਨੂੰ ਆਪਣੇ ਡੈਡੀ ਦੀ ਬਹੁਤ ਯਾਦ ਆਉਂਦੀ। ਇਹ ਗੱਲ ਨੂੰ ਹੁਣ 4 ਸਾਲ ਬੀਤ ਚੁੱਕੇ ਸੀ। 4 ਸਾਲਾਂ ਬਾਅਦ ਪਿਤਾ, ਜੋ ਕਿ ਘਰ ਤੋਂ ਗਾਇਬ ਹੋ ਗਿਆ ਸੀ, ਅਚਾਨਕ ਹੀ ਇੱਕ ਸ਼ਾਮ ਉਹਨਾਂ ਦੇ ਗੇਟ ਅੱਗੇ ਆ ਕੇ ਖੜ੍ਹਾ ਹੋ ਜਾਂਦਾ ਹੈ। ਤਿੰਨੇ ਜਣੇ ਘਰ ਵਿੱਚ ਹੀ ਸਨ। ਜਿਵੇਂ ਹੀ ਉਹ
ਆਪਣੇ ਬਜ਼ੁਰਗ ਡੈਡੀ ਨੂੰ ਗੇਟ ਅੱਗੇ ਦੇਖਦੇ ਨੇ ਤਾਂ ਹੈਰਾਨ ਹੋ ਜਾਂਦੇ ਨੇ। ਇਸ ਤੋਂ ਬਾਅਦ ਦੋਨੇ ਬੱਚੇ ਭੱਜ ਕੇ ਗੇਟ ਕੋਲ ਜਾਂਦੇ ਨੇ ਤੇ ਆਪਣੇ ਡੈਡੀ ਦੇ ਗਲ ਨਾਲ ਲੱਗ ਜਾਂਦੇ ਨੇ। ਉਹ ਆਪਣੇ ਡੈਡੀ ਦੇ ਗਲ ਲੱਗ ਕੇ ਰੋਣ ਲੱਗਦੇ ਹਨ। ਉਸ ਨੂੰ ਕਹਿੰਦੇ ਨੇ ਕਿ ਡੈਡੀ, ਤੁਸੀਂ ਕਿੱਥੇ ਚਲੇ ਗਏ ਸੀ? ਤੁਹਾਨੂੰ ਕਿੰਨਾ ਯਾਦ ਕੀਤਾ, ਤੁਹਾਨੂੰ ਕਿੰਨਾ ਲੱਭਣ ਦੀ ਕੋਸ਼ਿਸ਼ ਕੀਤੀ। ਲਖਵਿੰਦਰ ਸਿੰਘ ਆਪਣੇ ਬੱਚਿਆਂ ਨੂੰ ਚੁੱਪ ਕਰਵਾਉਂਦਾ। ਲਖਵਿੰਦਰ ਸਿੰਘ ਉਹਨਾਂ ਨੂੰ ਕਹਿੰਦਾ ਕਿ ਮੈਂ ਕੰਮ ਕਰਨ ਲਈ ਬਾਹਰ ਗਿਆ ਸੀ, ਪਰ ਮੈਂ ਤੁਹਾਨੂੰ ਕੁਝ ਵੀ ਦੱਸ ਕੇ ਨਹੀਂ ਗਿਆ, ਇਸ ਲਈ ਮੈਨੂੰ ਮਾਫ਼ ਕਰ ਦਿਓ। ਲਖਵਿੰਦਰ ਸਿੰਘ ਘਰ ਦੇ ਅੰਦਰ ਜਾ ਕੇ ਆਪਣੀ ਘਰਵਾਲੀ ਨੂੰ ਮਿਲਦਾ ਅਤੇ ਪੁੱਛਣ ਲੱਗਦਾ ਕਿ ਦੱਸ, ਕਿਵੇਂ ਚੱਲ ਰਿਹਾ ਘਰ? ਲਖਵਿੰਦਰ ਸਿੰਘ ਦੀ ਘਰਵਾਲੀ ਕਹਿਣ ਲੱਗਦੀ ਹੈ ਕਿ ਸਭ ਕੁਝ ਵਧੀਆ ਚੱਲ ਰਿਹਾ, ਕੋਈ ਵੀ ਦਿੱਕਤ ਨਹੀਂ ਹੈ। ਇਹ ਸਭ ਕੁਝ ਸੁਣ ਕੇ ਬੱਚੇ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦੇ ਹਨ। ਹੁਣ ਉਹਨਾਂ ਨੂੰ ਇਹ ਸਮਝ ਵਿੱਚ ਆ ਜਾਂਦਾ ਕਿ ਪਾਪਾ ਜਿੱਥੇ ਵੀ ਗਏ ਸੀ, ਉਸ ਬਾਰੇ ਮੰਮੀ ਨੂੰ ਚੰਗੀ ਤਰ੍ਹਾਂ ਪਤਾ ਸੀ। ਉਹ ਆਪਣੀ ਮੰਮੀ ਨੂੰ ਪੁੱਛਣ ਲੱਗਦੇ ਨੇ ਕਿ ਮੰਮੀ, ਇਹ ਸਭ ਕੀ ਹੈ? ਤੁਹਾਨੂੰ ਪਤਾ ਸੀ ਡੈਡੀ ਕਿੱਥੇ ਗਏ ਸੀ? ਤਾਂ ਉਹ ਕਹਿਣ ਲੱਗਦੀ ਹੈ ਕਿ ਹਾਂ ਪੁੱਤ, ਮੈਨੂੰ ਪਤਾ ਸੀ ਇਹ ਸਭ ਕੁਝ ਮੈਂ ਤੁਹਾਡੇ ਡੈਡੀ ਦੇ ਕਹਿਣ ਤੇ ਹੀ ਕਰ ਰਹੀ ਸੀ। ਪੁੱਤ ਪੁੱਛਣ ਲੱਗਦਾ ਕਿ ਤੁਸੀਂ ਸਾਨੂੰ ਦੱਸਿਆ ਨਹੀਂ, ਤੁਸੀਂ ਕੀ ਕਰ ਰਹੇ ਸੀ? ਹੁਣ ਉਹ ਉਹਨਾਂ ਨੂੰ ਪੂਰੀ ਗੱਲ ਦੱਸਦੀ ਹੈ। ਉਹ ਕਹਿੰਦੀ ਹੈ ਕਿ ਅਸਲ ਵਿੱਚ ਜਦੋਂ ਤੇਰੇ ਡੈਡੀ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਗਿਆ ਸੀ ਤਾਂ ਘਰ ਆ ਕੇ ਸ਼ਾਮ ਨੂੰ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੈਨੂੰ ਗੰਗਾ ਨਗਰ ਵਿੱਚ ਇੱਕ ਕੰਮ ਮਿਲ ਗਿਆ, ਪਰ ਮੈਨੂੰ ਉੱਥੇ 4 ਸਾਲਾਂ ਲਈ ਰਹਿਣਾ ਪਵੇਗਾ। ਮੈਂ ਘਰ ਦੇ ਹਾਲਾਤ ਦੇਖ ਕੇ
ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਉੱਥੇ ਜਾ ਕੇ ਕੰਮ ਕਰੋ, ਪਰ ਤੇਰੇ ਡੈਡੀ ਤੇਰਾ ਬਹੁਤ ਫਿਕਰ ਕਰਦੇ ਸਨ। ਉਹ ਕਹਿੰਦੇ ਸਨ ਕਿ ਤੂੰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ ਹੈ, ਹੁਣ ਤੈਨੂੰ ਕਮਾਉਣਾ ਚਾਹੀਦਾ ਹੈ। ਤੂੰ ਨਸ਼ੇ ਵਿੱਚ ਪੈਸੇ ਖਰਾਬ ਕਰ ਰਿਹਾ ਸੀ। ਇਸੇ ਲਈ ਅਸੀਂ ਇਹ ਦਿਖਾਇਆ ਕਿ ਤੇਰੇ ਡੈਡੀ ਜੀ ਕਿਤੇ ਚਲੇ ਗਏ ਹਨ ਤੇ ਹੁਣ ਪਰਿਵਾਰ ਦੀ ਜ਼ਿੰਮੇਵਾਰੀ ਤੈਨੂੰ ਚੱਕਣੀ ਪਵੇਗੀ। ਅਸੀਂ ਇਹ ਸਭ ਕੁਝ ਇਸੇ ਲਈ ਕੀਤਾ, ਜੇ ਕੋਈ ਵੀ ਗੜਬੜੀ ਹੁੰਦੀ ਤਾਂ ਉਹਨਾਂ ਦਾ ਦੂਜਾ ਨੰਬਰ ਮੇਰੇ ਕੋਲ ਸੀ। ਹੁਣ ਪੁੱਤ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਸੀ ਤੇ ਉਸ ਨੂੰ ਇਹ ਵੀ ਯਕੀਨ ਹੋ ਗਿਆ ਸੀ ਕਿ ਮੇਰੇ ਡੈਡੀ ਨੇ ਮੈਨੂੰ ਸਹੀ ਰਸਤੇ ਉੱਤੇ ਲਿਆਉਣ ਲਈ ਹੀ ਇਹ ਸਭ ਕੁਝ ਕੀਤਾ।
ਇਸ ਸਭ ਤੋਂ ਬਾਅਦ ਪੁੱਤ ਆਪਣੇ ਬਜ਼ੁਰਗ ਪਿਓ ਦੇ ਪੈਰਾਂ ਵਿੱਚ ਡਿੱਗ ਕੇ ਉਹਨਾਂ ਤੋਂ ਮਾਫ਼ੀ ਮੰਗਣ ਲੱਗਦਾ ਹੈ। ਧੀ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ, ਉਹ ਵੀ ਮਾਫ਼ੀ ਮੰਗਣ ਲੱਗਦੀ ਹੈ। 4 ਸਾਲਾਂ ਵਿੱਚ ਉਸਨੇ ਕਾਫ਼ੀ ਪੈਸੇ ਕਮਾ ਲਏ ਸਨ ਤੇ ਨਾਲ ਹੀ ਘਰਦਿਆਂ ਨੇ ਵੀ ਕੁਝ ਪੈਸੇ ਜੋੜ ਲਏ ਸੀ। ਹੁਣ ਉਹਨਾਂ ਕੋਲ ਪੈਸਿਆਂ ਨੂੰ ਲੈ ਕੇ ਕੋਈ ਤੰਗੀ ਨਹੀਂ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ। ਲਖਵਿੰਦਰ ਸਿੰਘ ਆਪਣੇ ਦੋਨੇ ਬੱਚਿਆਂ ਦਾ ਵਿਆਹ ਕਰ ਦਿੰਦਾ ਹੈ। ਲਖਵਿੰਦਰ ਸਿੰਘ ਦਾ ਪੁੱਤ ਜੋ ਕਿ ਜ਼ਿੰਮੇਵਾਰੀਆਂ ਨੂੰ ਹੁਣ ਸਮਝ ਚੁੱਕਿਆ ਸੀ, ਉਹ ਆਪਣੇ ਪਰਿਵਾਰ ਦੇ ਨਾਲ-ਨਾਲ ਆਪਣੇ ਮੰਮੀ ਡੈਡੀ ਦਾ ਵੀ ਖਿਆਲ ਰੱਖਣ ਲੱਗਦਾ ਹੈ। ਲਖਵਿੰਦਰ ਸਿੰਘ ਆਪਣੇ ਫੈਸਲੇ ਤੇ ਬਹੁਤ ਖੁਸ਼ ਸੀ। ਉਹ ਸੋਚ ਰਿਹਾ ਸੀ ਕਿ ਮੈਂ ਜੋ ਫੈਸਲਾ ਕੀਤਾ ਸੀ ਉਹ ਬਿਲਕੁਲ ਸਹੀ ਸੀ। ਜੇ ਕਿਤੇ ਮੈਂ ਉਹ ਫੈਸਲਾ ਨਾ ਕਰਦਾ ਤਾਂ ਮੈਨੂੰ ਇਸੇ ਤਰ੍ਹਾਂ ਹੀ ਕੰਮ ਕਰਨਾ ਪੈਣਾ ਸੀ ਤੇ ਮੇਰੇ ਘਰ ਦੇ ਹਾਲਾਤ ਕਦੇ ਵੀ ਨਹੀਂ ਸੀ ਸੁਧਰਨੇ।
ਹੁਣ ਸਾਰੇ ਜਣੇ ਮਿਲ ਜੁਲ ਕੇ ਰਹਿਣ ਲੱਗਦੇ ਹਨ। ਇਹ ਸੀ ਜੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਬਜ਼ੁਰਗ ਵਿਅਕਤੀ ਨੇ ਆਪਣੀ ਸੋਚ ਸਮਝ ਨਾਲ ਆਪਣੇ ਪੁੱਤ ਨੂੰ ਸਹੀ ਰਸਤੇ ਤੇ ਲੈ ਆਂਦਾ। ਉਮੀਦ ਹੈ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।